ਹਾਂਜੀ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਸਭ ਦੇ? ਵਧੀਆ ਜੀ। ਪਿਛਲੇ ਦਿਨੀਂ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ, ਪਿੰਡ ਤੋਂ canada ਜਾਣ ਦਾ ਸੁਭਾਗ ਪ੍ਰਾਪਤ ਹੋਇਆ। ਗੁਰੂ ਸਾਹਿਬ ਜੀ ਨੇ ਨਿਮਾਣਿਆਂ ਨੂੰ ਮਾਣ ਬਖਸ਼ਿਆ ਅਤੇ ਜਹਾਜ਼ ਦਾ ਸਫ਼ਰ ਬਹੁਤ ਵਧੀਆ ਰਿਹਾ। ਪਹਿਲੀ ਵਾਰ ਬੈਠੇ ਸੀ ਹੈ ਨਾ, ਜਿੱਦਾਂ ਕੋਈ ਐਕਸਾਈਟਮੈਂਟ ਬਹੁਤ ਜ਼ਿਆਦਾ ਸੀਗੀ। ਅਤੇ ਜਹਾਜ਼ ਜਦੋਂ ਰਨਵੇ 'ਤੇ ਦੌੜਿਆ ਅਤੇ ਦਿੱਲੀ ਦਾ ਜਿਹੜਾ ਨਜ਼ਾਰਾ ਸੀ, ਕੁਛ ਇਸ ਤਰ੍ਹਾਂ ਦਾ ਦਿਸ ਰਿਹਾ ਸੀ ਉੱਪਰੋਂ। ਇਸ ਤਰ੍ਹਾਂ ਦੀ ਦਿਸ ਰਹੀ ਸੀ ਦਿੱਲੀ ਆਪਣੀ। ਦੇਖੋ ਨਿੱਕੀਆਂ ਨਿੱਕੀਆਂ ਕਿੱਦਾਂ ਕਾਰਾਂ ਵੀ ਨਿੱਕੀਆਂ ਨਿੱਕੀਆਂ ਚੱਲਦੀਆਂ ਦਿਸੀਆਂ। ਅਤੇ ਜਹਾਜ਼ ਜਦੋਂ ਹੋਰ ਉੱਪਰ ਗਿਆ, ਕੁਦਰਤ ਮਹਿਸੂਸ ਹੋਇਆ ਵੀ ਜਰੇ ਜਰੇ ਵਿੱਚ ਵਸੀ ਆ, ਕਣ ਕਣ ਵਿੱਚ ਵਸੀ ਆ। ਅਤੇ ਇੱਕਦਮ ਇੱਦਾਂ ਮਹਿਸੂਸ ਹੋਇਆ ਵੀ ਜਿੱਦਾਂ ਨਾ ਰੂੰ ਦੀਆਂ ਬੋਰੀਆਂ ਕਿਸੇ ਨੇ ਢੇਰੀਆਂ ਕੀਤੀਆਂ ਹੋਣ। ਦੇਖੋ ਕਿੰਨੀ ਸੋਹਣੀ ਕੁਦਰਤ ਜਰੇ ਜਰੇ ਵਿੱਚ ਵਸੀ ਹੈ।